ਮੈਂ ਦਲਜੀਤ ਸਿੰਘ, ਕੈਮਰਾਮੈਨ ਰਣਜੋਤ ਸਿੰਘ ਦੇ ਨਾਲ ਤੁਹਾਨੂੰ ਅੱਜ ਮਿਲਵਾਉਣ ਜਾ ਰਿਹਾ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨਾਲ। ਸੋ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸ਼ੁਭ ਨਾਮ ਆਪਦਾ?
ਸਾਡਾ ਨਾਮ ਅਮਨ ਸਿੰਘ ਹੈ ਭਾਈ।
ਅਮਨ ਸਿੰਘ ਜੀ। ਬਾਬਾ ਜੀ, ਕਿਹੜਾ ਵਹੀਰ ਆਪਣਾ?
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, 96 ਕਰੋੜੀ ਪੰਥ ਅਕਾਲੀ ਬੁੱਢਾ ਦਲ।
ਜੀ।
ਮਿਸਲ ਸ਼ਹੀਦ ਪਿਆਰੇ ਹਿੰਮਤ ਸਿੰਘ ਜੀ, ਸੱਚਖੰਡ ਸ੍ਰੀ ਚਮਕੌਰ ਸਾਹਿਬ, ਉਹਨਾਂ ਦੀ ਮਿਸਲ ਦੇ ਵੀ ਘੋੜੇ ਇੱਥੇ ਆ।
ਜੀ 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 ਜੀ
ਇੱਥੇ ਦੋ ਜਥੇਬੰਦੀਆਂ ਨੇ ਅਤੇ ਇੱਕ ਪੰਥ ਸਾਡੇ ਬਾਬਾ ਜੀ। ਸਾਡਾ ਨਾਮ ਅਮਨ ਸਿੰਘ ਆ। ਬਾਬਾ ਮਾਨ ਸਿੰਘ 96 ਕਰੋੜੀ ਪੰਥ ਅਕਾਲੀ ਬੁੱਢਾ ਦਲ, ਉਹ ਵੀ ਬਿਰਾਜਮਾਨ ਨੇ ਇੱਥੇ, ਜਿਨ੍ਹਾਂ ਦੀ ਪਵਨ ਹਜ਼ੂਰੀ ਹੇਠ ਇਹ ਘੋੜੇ, ਇਹ ਮੋਰਚਾਬੰਦੀ ਜਿੰਨੀ ਵੀ ਹੋ ਰਹੀ ਹੈ, ਇਹ ਸਾਡੇ ਰਾਹੀਂ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਆਗਿਆ ਬਖਸ਼ੀ ਆ ਵੀ ਇਹ ਮੋਰਚਾਬੰਦੀ ਦੀ ਜਿਹੜੀ ਕਮਾਂਡ ਆ ਸਾਡੇ ਹੱਥ, ਅਸੀਂ ਕਰਦੇ ਹਾਂ ਇਹਦੀ ਕਮਾਂਡ, ਘੋੜਿਆਂ ਦੀ, ਲੰਗਰਾਂ ਦੀ, ਦਰਬਾਰ ਸਾਹਿਬ ਦੀ, ਫੌਜਾਂ ਦੀ ਇਹ ਕਮਾਂਡ, ਜਿੰਨੀ ਵੀ ਸੇਵਾ ਗੁਰੂ ਸਾਹਿਬ ਦੀ ਇਹ ਸਾਡੇ ਪੱਲੇ।
ਜੀ ਜੀ ਜੀ, ਠੀਕ ਹੈ ਜੀ। ਤੇ ਪੂਰੇ ਜੀ ਜੀ, ਉਹ ਗੁਰੂ ਸਾਹਿਬ ਦੀ ਹੈ ਨਾ।
ਹਾਂ, ਸਾਡੇ ਪੱਲੇ।
ਪੂਰੀ ਫੌਜ ਕਾਇਮ, ਚੜ੍ਹਦੀ ਕਲਾ।
ਮੈਂ ਕਿਹਾ ਸਤਿਗੁਰ ਦੇ ਬੜੇ ਭਾਗ ਲੱਗਿਆ, ਚੜ੍ਹਦੀ ਕਲਾ, ਤਿਆਰ ਪਰ ਤਿਆਰ ਬੈਠੀ ਆ ਫੌਜ ਸਾਡੀ।
ਤੇ ਜੋ ਕੈਨੇਡਾ 'ਚ ਆਪਣੇ ਬੱਚੇ ਜਾਂ ਬਜ਼ੁਰਗ ਮਾਈ ਭਾਈ, ਉਹ ਬੜੇ ਫਿਕਰਮੰਦ ਆ ਕਿ ਪੂਰਾ ਪੰਜਾਬ ਇੱਥੇ ਢੁਕਿਆ, ਤੇ ਤੁਸੀਂ ਉਹਨਾਂ ਨੂੰ ਕਹੋ ਚੜ੍ਹਦੀ ਕਲਾ ਲਈ ਜੋ ਵੀ।
ਮੈਂ ਕਿਹਾ ਭਾਈ ਕੈਨੇਡਾ ਵਾਲਿਓ, ਬਿਲਕੁਲ ਚੜ੍ਹਦੀ ਕਲਾ ਰਹੋ। ਅਸੀਂ ਬੇਨਤੀ ਕਰਦੇ ਹਾਂ, ਭਾਵੇਂ ਕੈਨੇਡਾ ਹੋਵੇ ਭਾਵੇਂ ਅਮਰੀਕਾ ਹੋਵੇ, ਚਲੋ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਆ, ਹੌਲੀ ਹੌਲੀ ਆਪੀ ਸੋਝੀ ਦਾ ਮਹਾਰਾਜ ਨੇ ਭਾਗ ਲਾ ਦੇਣਾ।
ਜੀ
ਪਰ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕਿਤੇ ਵੀ ਕੋਈ ਗੁਰਦੁਆਰਾ 'ਚ ਸੋਨਾ ਚੜਾਉਣ ਦੇ ਨਾਲ ਕੌਮ ਕਾਮਯਾਬ ਨਹੀਂ ਹੋਣੀ, ਠੀਕ ਹੈ?
ਜੀ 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 ਜੀ,
ਇਸ ਕਰਕੇ ਗੁਰਦੁਆਰੇ ਬਣਾਉਣ ਨਾਲ ਕੌਮ ਕਾਮਯਾਬ ਨਹੀਂ ਹੋਣੀ।
ਨਹੀਂ ਹੋਣੀ
ਚੰਗੇ ਸ਼ਸਤਰ ਦਲ ਪੰਥ ਨੂੰ ਦਿਓ, ਮਿਸਲ ਪਿਆਰੇ ਹਿੰਮਤ ਸਿੰਘ ਸ਼ਹੀਦ ਨੂੰ ਦਿਓ, ਘੋੜੇ ਦਿਓ ਰਾਖੇ।
ਜੀ ਜੀ,
ਜਿੰਨੇ ਵੀ ਤੁਸੀਂ ਰਾਖੇ ਭੇਜੋਗੇ, ਤੁਹਾਡੇ ਰਾਖਿਆ ਦੇਖ ਲਓ ਅੱਜ ਬਾਰਡਰ 'ਤੇ ਇਹ ਸੰਗਤ ਦੇ ਰਾਖੇ ਆ, ਇਹ ਜਿਹੜੇ ਵੀ ਸਾਡੇ ਕੋਲੇ ਖੜ੍ਹੇ ਆ, ਅਸੀਂ ਲਿਆ ਕੇ ਬਾਰਡਰ 'ਤੇ ਲਾ ਕੇ ਇਹਨਾਂ ਦੀ ਰਾਖੇ ਲਈ ਤਿਆਰ ਪਰ ਤਿਆਰ ਬੈਠੇ ਆ।
ਬਿਲਕੁਲ
ਤੁਸੀਂ ਜਿੰਨਾ ਵੀ ਪੈਸਾ ਗੁਰੂ ਘਰਾਂ 'ਚ ਭੇਜਦੇ ਆ, ਉਹ ਤੁਹਾਡਾ ਸਾਰਾ ਵੇਸਟ ਹੈ, ਉਹ ਸੇਵਾ ਤੁਹਾਡੇ ਕਿਸੇ ਕੰਮ ਦੀ ਨਹੀਂ। ਦਸਮ ਦੀ ਬਾਣੀ ਪੜ੍ਹੋ, ਇਨੀ ਕੋ ਦਾਨ ਦਿਓ ਇਨੀ ਕੋ ਫੂਲੇ।
ਜੀ
ਪਰਮੇਸ਼ਰ ਅਕਾਲ ਪੁਰਖ ਮਹਾਰਾਜ ਦਸਵੇਂ ਪਾਤਸ਼ਾਹ ਬਚਨ ਕਰਦੇ ਆ ਵੀ ਨਿਹੰਗਾਂ ਸਿੰਘਾਂ ਨੂੰ ਇਹ ਜਿਹੜਾ ਦਾਨ ਦੇਣਗੇ ਉਹੀ ਲੱਗੂਗਾ, ਜਿਹੜਾ ਹੋਰ ਕੋਈ ਦਾਨ ਦਰਗਾਹ ਦੇ ਵਿੱਚ ਮਨਜ਼ੂਰ ਨਹੀਂ ਹੋਣਾ।
ਜੀ ਜੀ ਜੀ
ਬਾਣੀ ਪੜ੍ਹੋ, ਸਾਨੂੰ ਤੁਹਾਡੇ ਕੋਈ ਪੈਸੇ ਤੱਕ ਨਹੀਂ, ਅਸੀਂ ਤੁਹਾਨੂੰ ਇਹ ਸੁਝਾਅ ਦਿੰਦੇ ਹਾਂ ਵੀ ਦਾਨ ਵੀ ਪਰਮੇਸ਼ਰ ਨੇ ਲਿਖਿਆ ਬਾਣੀ ਦੇ ਵਿੱਚ ਵੀ ਦੇਖ ਕੇ ਦੇਣਾ, ਵੀ ਕੋਈ ਐਸੇ ਨੂੰ ਦਾਨ ਨਾ ਦੇ ਦਿਓ ਵੀ ਜਿਹਨੂੰ ਦਾਨ ਦਿੱਤਾ ਹੋਇਆ ਤੁਹਾਡਾ ਪ੍ਰਵਾਨ ਨਾ ਹੋਵੇ।
ਜੀ, ਬਿਲਕੁਲ।
ਇਸ ਕਰਕੇ ਚੰਗੇ ਸ਼ਸਤਰ, ਚੰਗੇ ਘੋੜੇ, ਚੰਗੇ ਵਧੀਆ ਵਹੀਰ ਦਲ ਪੰਥ ਨੂੰ ਲੈ ਕੇ ਦਿਓ। ਜੋ ਕੱਲ੍ਹ ਜੋ ਤੁਹਾਡੇ 'ਤੇ ਅੱਜ ਸਮਾਂ ਆਇਆ ਨਾ, ਅਸੀਂ ਤੁਹਾਡੇ ਲਈ ਤਿਆਰ ਪਰ ਤਿਆਰ ਹੋ ਕੇ ਆਪਣੇ ਕਿਸਾਨ ਵੀਰਾਂ ਲਈ, ਭਾਵੇਂ ਉਹ ਕੋਈ ਸਾਡਾ ਕੈਨੇਡਾ 'ਚ ਬੈਠਾ ਕਿਸਾਨ ਵੀਰ, ਭਾਵੇਂ ਕੋਈ ਅਮਰੀਕਾ 'ਚ ਬੈਠਾ, ਭਾਵੇਂ ਕੋਈ ਨਿਊਜ਼ੀਲੈਂਡ ਬੈਠਾ, ਕਿਸੇ ਵੀ ਮੁਲਕ ਦੇ ਵਿੱਚ ਬੈਠਾ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਸਾਨੂੰ ਚੰਗੇ ਘੋੜੇ ਲੈ ਕੇ ਦਿਓ। ਅਤੇ ਕੱਲ੍ਹ ਨੂੰ ਤੁਹਾਡੇ ਨਾਲ ਜਿਹੜਾ ਕੁਛ ਅੱਜ ਹਾਲਾਤ ਹੋ ਰਹੇ ਨੇ ਨਾ, ਇਹ ਤੁਹਾਡੇ ਨਾਲ ਨਹੀਂ ਹੋਣੇ। ਜੇ ਅੱਜ ਸਾਡੇ ਕੋਲੇ 2 ਲੱਖ ਘੋੜਾ ਹੁੰਦਾ ਨਾ, ਪੂਰੀ Delhi ਨੂੰ ਘੇਰ ਦੇਣਾ ਸੀ, ਭਾਵੇਂ ਤੁਸੀਂ ਘਰਾਂ 'ਚ ਬੈਠੇ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫਤਿਹ। ਸੋ ਥੋੜਾ ਜਿਹਾ ਬਾਬਾ ਜੀ, ਘੋੜਿਆਂ ਦੀ ਨਸਲ ਬਾਰੇ ਚਾਨਣਾ ਪਾਓਗੇ?
ਇਹ ਜਿਹੜਾ ਸਾਡਾ ਘੋੜਾ ਭਾਈ, ਇਹਦਾ ਨਾਂ ਕਬੂਤਰ ਹੈ, ਕਬੂਤਰ ਹੈ ਘੋੜੇ ਦਾ ਨਾਂ।
ਕਬੂਤਰ ਜੀ। ਉੱਡਦਾ ਜੀ ਬਾਬਾ ਜੀ?
ਇਹ ਤਾਂ ਉੱਡਣ ਦੀ ਤਾਂ ਬਹੁਤ, ਇਹ ਤਾਂ ਮਹਾਰਾਜ ਦੇ ਭਾਗ ਆ। ਇਹ ਫਤਿਹਗੜ੍ਹ ਸਾਹਿਬ ਤੋਂ ਸਾਡਾ ਘੋੜਾ, ਇਹ ਵਾਲੇ ਬੱਚਾ ਹੀ ਹੈ।
ਜੀ।
ਇਹਦਾ ਬੜੇ ਸਾਨੂੰ ਪਿਆ, ਬੜਾ ਭੇਟਾ ਮੇਰੀ, ਪਰ ਇਹ ਸੰਗਤ ਦਾ ਦਿੱਤਾ ਹੋਇਆ। ਕਬੂਤਰੇ ਦਾ ਨਾਂ, ਇਹ ਬਾਬਾ ਫਤਿਹ ਸਿੰਘ ਦੀ ਗੱਦੀ ਦਾ ਘੋੜਾ ਹੈ।
ਇਹ ਕਿੰਨੀ ਦੇਰ ਦਾ ਹੋ ਗਿਆ ਜੀ?
ਇਹ ਤਕਰੀਬਨ 2 ਸਾਲ 3 ਮਹੀਨਿਆਂ ਦਾ ਹੋ ਚੁੱਕਿਆ।
ਓਕੇ ਜੀ।
ਠੀਕ ਹੈ।
ਇਹਦਾ ਬਾਬਾ ਜੀ ਨਾਂ ਕਬੂਤਰ ਕਿਉਂ ਰੱਖਿਆ?
ਇਹ ਕਬੂਤਰ ਤਾਂ ਰੱਖਿਆ, ਇਹਨੇ ਜਦੋਂ ਤੁਰਨਾ ਨਾ, ਇਹਨੇ ਇੰਨਾ ਨੱਚਣਾ, ਇੰਨਾ ਗੁਰੂ ਦੇ ਜਸ 'ਚ ਤੁਰਨਾ, ਇਹਨੇ ਪੂਰਾ ਤਿਆਰ ਪਰ ਤਿਆਰ, ਇਹਨੂੰ ਕੋਈ ਪਰਵਾਹ ਨਹੀਂ ਆ ਬੈਰੀਗੇਟਾਂ ਦੀ।
ਵਾਹਿਗੁਰੂ। ਅੱਛਾ ਜੀ।
ਜਦੋਂ ਇਹਨੂੰ ਛੱਡ ਤਾਂ ਸਭ ਤੋਂ ਮੂਹਰੇ ਘੋੜਾ ਇਹਨੇ ਜਾਣਾ।
ਅੱਛਾ ਜੀ।
ਇਹ ਗੱਦੀ ਦਾ ਘੋੜਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਦਾ, ਬਾਬਾ ਫਤਿਹ ਸਿੰਘ ਜੀ ਦਾ ਘੋੜਾ ਇਹ। ਇਹ ਪੂਰਾ ਜਦੋਂ ਤਿਆਰ ਪਰ ਤਿਆਰ ਹੁੰਦਾ ਨਾ, ਫਿਰ ਇਹਨੇ ਬੜਾ ਮਹਾਰਾਜ ਦੇ ਭਜਨ 'ਚ ਜਾਂਦਾ ਇਹ। ਫਿਰ ਤਿਆਰ ਪਰ ਤਿਆਰ ਹੋ ਕੇ, ਇਹਨੂੰ ਕੋਈ ਪਰਵਾਹ ਨਹੀਂ ਨਾ ਸੈਂਟਰ ਦੀ ਨਾ ਮੋਦੀ ਦੀ।
ਕੀ ਨਸਲ ਬਾਬਾ ਜੀ?
ਹੈ ਇਹ ਦੇਸੀ ਮਾਲਵਾੜੀ ਹੈ।
ਨਸਲ ਦੇਸੀ ਮਾਲ।
ਹਾਂ, ਦੇਸੀ ਮਾਲਵਾੜੀ ਨਸਲ ਹੈ ਇਹ। ਇਹਨੂੰ ਨਾ ਮੋਦੀ ਦੀ ਪਰਵਾਹ ਨਾ ਕਿਸੇ ਸੈਂਟਰ ਦੀ। ਜਦੋਂ ਇਹਨੂੰ ਇਹਦੇ ਕਾਠੀ ਪੈ ਗਈ, ਤਿਆਰ ਪਰ ਤਿਆਰ ਹੋ ਗਿਆ, ਇਹਨੂੰ ਕਹਿਤਾ ਵੀ ਚੱਲ ਕਬੂਤਰਾ, ਇਹਨੇ ਤਿਆਰ ਪਰ ਤਿਆਰ ਹੋ ਕੇ ਜਦੀ ਆਪਣਾ ਬਰਾਜਮਾਨ ਮੂਹਰੇ ਹੋ ਜਾਣਾ।
ਜੀ ਜੀ ਜੀ।
ਆਹ ਘੋੜੇ ਦਾ ਨਾਂ ਭਾਈ ਸਾਡੇ ਦਾ ਨਾਮ ਬੋਤਾ, ਬੋਤਾ।
ਬੋਤਾ ਜੀ।
ਇਹ ਘੋੜਾ ਬਹੁਤ ਹੀ ਪ੍ਰਤੀਤ ਚੜ੍ਹਦੀ ਕਲਾ ਵਾਲਾ ਘੋੜਾ ਇਹ ਸਾਡਾ।
ਜੀ
ਇਹਦਾ ਨਾਮ ਬੋਤਾ ਘੋੜੇ ਦਾ ਨਾਮ।
ਜੀ ਜੀ ਜੀ।
ਆਜੋ।
ਇਹ ਨਸਲ ਬਾਬਾ ਜੀ
ਇਹ ਵੀ ਦੇਸੀ ਮਾਲਵਾੜੀ ਲਾਲੀ ਹੈ।
ਦੇਸੀ ਮਾਲਵਾੜੀ। ਹਾਂਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਜਦੋਂ ਕੋਲ ਆ ਜਾਣਾ ਦੇਖੋ। ਹਾਂਜੀ
ਤੂੰ ਤਿਆਰ ਪਰ ਤਿਆਰ। ਇਹਦਾ ਨਾਮ ਲਾਲੀ ਹੈ, ਸੱਚਖੰਡ ਸ੍ਰੀ ਚਮਕੌਰ ਸਾਹਿਬ ਤੋਂ ਆ ਇਹ ਘੋੜਾ ਸਾਡਾ।
ਜੀ।
ਠੀਕ ਹੈ। ਉਹ ਘੋੜਾ ਜਿਹੜਾ, ਉਹ ਘੋੜਾ ਬੜਾ ਮਸ਼ਹੂਰ ਹੈ ਦੌੜਨ ਦੇ ਵਿੱਚ, ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੇ ਸਭ ਤੋਂ ਪਹਿਲੇ 1 ਨੰਬਰ ਤੇ ਘੋੜਾ ਉਹੀ ਆਉਂਦਾ।
ਹਾਂਜੀ ਜੀ
ਉਹਦਾ ਨਾਮ ਵੱਡਾ ਲਾਲੀ ਹੈ, ਜੋ ਕਿਲ੍ਹਾ ਰਾਏਪੁਰ ਦੇ ਵਿੱਚ ਸਾਰੇ ਵੱਡੇ ਲੈਵਲ ਤੇ ਫੋਟੋਆਂ ਹੁੰਦੀਆਂ ਨੇ ਜਾਂ ਉੱਥੇ ਵਿੱਚ ਖੇਡਾਂ ਹੁੰਦੀਆਂ ਨੇ ਨਾ, ਉਹਦੇ ਚੋਂ 1 ਨੰਬਰ ਤੇ ਘੋੜਾ ਇਹ ਆਉਂਦਾ।
ਜੀ ਜੀ
ਸਾਰੇ ਕਿਲ੍ਹਾ ਰਾਏਪੁਰ ਦੇ ਵਿੱਚ ਇਹ ਘੋੜਾ ਜਿਹੜਾ ਕਿਲ੍ਹਾ ਰਾਏਪੁਰ ਦੀ ਧਰਤੀ ਤੇ ਨਾਮ ਚੱਕਦਾ, ਉਹਦਾ ਨਾਮ ਲਾਲੀ ਹੈ।
ਜੀ
ਇਹਨੂੰ ਭਜਾਉਂਦੇ ਰਹੇ ਹਾਂ ਅਸੀਂ ਕਿਲ੍ਹਾ ਰਾਏਪੁਰ।
ਜੀ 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 ਜੀ
ਇਹ ਸੱਚਖੰਡ ਸ੍ਰੀ ਚਮਕੌਰ ਸਾਹਿਬ ਦੇ ਘੋੜੇ ਆ।
ਜੀ।
ਉਹ ਘੋੜਾ ਸਾਹਮਣੇ ਤੁਹਾਡੇ ਭਾਈ ਬਰਾਜਮਾਨ ਕਾਲ ਖੜਾ, ਕਾਲ।
ਹਾਂਜੀ।
ਉਹ ਘੋੜਾ ਜਿਹੜਾ ਅਲੀ ਖੜਾ, ਇਹ ਸੱਚਖੰਡ ਸ੍ਰੀ ਚਮਕੌਰ ਸਾਹਿਬ ਤੋਂ ਘੋੜਾ ਅਲੀ ਹੈ, ਅਲੀ।
ਲਾ ਹਾਂਜੀ। ਅਲੀ। ਅੱਛਾ ਜੀ, ਆਹ ਵਾਲਾ ਜੀ।
ਹਾਂਜੀ, ਇਹ ਵਾਲਾ ਅਲੀ ਘੋੜਾ ਹੈ।
ਇਹ ਵੀ ਅਲੀ ਹੈਗਾ ਬਾਬਾ ਜੀ।
ਉਹ ਅਲੀ ਘੋੜਾ, ਉਸ ਜਿਹੜਾ ਸਾਹਮਣੇ ਲੇਟਾ ਮਾਰਿਆ ਹੋਇਆ, ਇਹ ਅਲੀ ਆ।
ਉਹ ਅੱਛਾ, ਠੀਕ ਹੈ ਜੀ।
ਇਹ ਆ ਨਿਹੰਗ।
ਅੱਛਾ ਜੀ, ਇਹ Nihang Singh ਹੈ।
ਹਾਂ, ਨਿਹੰਗ ਆ। ਇਹ ਸਾਡਾ ਨਿਹੰਗ ਘੋੜਾ ਹੈ, ਨਿਹੰਗ।
ਅੱਛਾ ਅੱਛਾ ਜੀ ਜੀ।
ਇਹ ਬੱਚਾ ਹੀ ਆ ਹਲੇ, ਇਹ 2 ਸਾਲ ਦਾ ਹਲੇ।
ਅੱਛਾ ਜੀ ਜੀ ਜੀ
ਤੇ ਉਹ ਸਾਡਾ ਘਾਲ ਘੋੜਾ, ਉਹ ਵੀ ਸੱਚਖੰਡ ਸ੍ਰੀ ਚਮਕੌਰ ਸਾਹਿਬ ਦਾ ਘੋੜਾ।
ਜੀ।
ਇਹ ਸਾਰੇ ਪੰਜੇ ਘੋੜੇ।
ਬਾਬਾ ਜੀ, ਜਿਹੜੇ ਇਹਨਾਂ ਦੇ ਨਾਂ ਆ, ਇਹ ਕੁਝ ਖਾਸ ਗੱਲ ਆ?
ਹਾਂਜੀ ਹਾਂਜੀ, ਇਹਨਾਂ ਦੇ ਨਾਂ ਇੱਦਾਂ ਜਿਵੇਂ ਆਪਾਂ ਕਿਸੇ ਨੂੰ ਨਾਂ ਬੁਲਾ ਕੇ ਬੁਲਾਈਦਾ, ਜਿਵੇਂ ਹੁਣ ਇਹਨੂੰ ਕਹਿ ਦਈਏ ਅਕਾਲ, ਅਕਾਲ, ਅਕਾਲ।
ਹਾਂਜੀ। ਇਹ ਸੋ ਇਹ ਬੋਲ ਬਾਲੇ ਸੁਣਦਾ, ਸਮਝਦਾ,
ਇਹ ਹਾਂ, ਇਦਾਂ ਸਾਹਮਣੇ ਨੂੰ ਪਤਾ ਲੱਗਦਾ ਵੀ ਬਾਬਾ ਜੀ ਨੇ ਮੈਨੂੰ ਬੁਲਾਉਂਦੇ ਆ।
ਬੁਲਾਉਂਦੇ ਆ। ਸੋ ਬਾਬਾ ਜੀ, ਬਹੁਤ ਚੰਗਾ ਲੱਗਾ
ਇੱਦਾਂ ਪ੍ਰੇਮ ਪਿਆਰ ਆ ਸਾਰੇ ਘੋੜਿਆਂ ਦੀ ਜਿਹੜੀ ਮੋਰਚਾਬੰਦੀ ਹੋਈ ਹੋਈ ਆ।
ਜੀ।
ਆਹ ਦਿਖਾ ਦਿਓ ਕੈਨੇਡਾ ਵਾਲਿਆਂ ਨੂੰ ਵੀ ਆਹ ਇਹ ਤੋਂ ਡਰੀ ਜਾਂਦੇ ਆ ਲੋਹੇ ਦੀਆਂ ਤਾਰਾਂ ਤੋਂ।
ਤਾਂ ਉਹੀ ਟੱਪ ਜਾਂਦੇ ਆ।
ਇਹ ਗੁਰੂ ਸਾਹਿਬ ਦੀ ਜਿਸ ਦਿਨ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੋ ਗਈ ਨਾ, ਹੁਕਮ ਆ ਗਿਆ ਦਰਗਾਹ ਤੋਂ ਸਾਨੂੰ, ਇਹਦੇ ਉੱਪਰ ਦੀ ਘੋੜੇ ਟਪਾ ਦੇਣੇ ਆ ਇਹਦੇ ਉੱਪਰ ਦੀ। ਉਹਨੂੰ ਭੁਲੇਖਾ ਕੱਢ ਦਿਓ ਕਿ ਤੁਸੀਂ ਕੈਨੇਡਾ ਵਾਲਿਓ, ਤੁਸੀਂ ਤਕੜੇ ਹੋਵੋ, ਜੇ ਤੁਸੀਂ ਘੋੜੇ ਦਲਾਂ ਪੰਥਾਂ ਨੂੰ ਸਾਨੂੰ ਘੋੜੇ ਦੋਗੇ ਨਾ, ਤੁਹਾਡੇ ਸੱਚ ਲਈ ਘੋੜੇ ਲਾਵਾਂਗੇ, ਜਿਵੇਂ ਅੱਜ ਤੁਹਾਡੇ ਲਈ ਸੱਚ ਆ ਕੇ ਪਹਿਲਾਂ ਖੜ ਗਿਆ। ਇੱਥੇ ਕਿਸੇ ਦੀ ਨਾ ਤੇਰੀ ਨਾ ਮੇਰੀ, ਉਸ ਪਰਮੇਸ਼ਰ ਅਕਾਲ ਪੁਰਖ ਦੀ ਗੱਲ ਹੈ। ਵੱਧ ਤੋਂ ਵੱਧ ਸਾਨੂੰ ਘੋੜੇ ਦਿਓ, ਹਾਥੀ ਲੈ ਕੇ ਦਿਓ, ਬੋਤੇ ਲੈ ਕੇ ਦਿਓ, ਇਹ ਸਾਡੇ ਪੰਥ ਦੀ ਸ਼ਾਨ ਨੇ। ਗੁਰਦੁਆਰਿਆਂ ਨਾਲ ਕੌਮ ਕਾਮਯਾਬ ਨਹੀਂ ਹੁੰਦੀ ਜਾਂ ਸੋਨਾ ਚੜਾਉਣ।
ਗੁਰੂ ਕੀ ਫੌਜ ਵੀ ਕਾਇਮ ਚਾਹੀਦੀ ਹੈ
ਜੇ ਤੁਸੀਂ ਪੰਥ ਜੇ ਪੰਥ ਤਕੜਾ, ਫਿਰ ਗ੍ਰੰਥ ਵੀ ਨਹੀਂ ਰੁਲਣਾ, ਫਿਰ ਕਿਸਾਨ ਵੀ ਨਹੀਂ ਰੁਲਣਾ।
ਜੀ। ਜੀ
ਪੰਥ ਕੌਣ ਹੈ? ਇਹ ਨੀਲੇ ਬਾਣਾ ਪੰਥ ਹੈ। ਉਸ ਮਹਾਰਾਜ ਨੇ ਚਾਰ ਤਖਤ ਸਾਜੇ ਸੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਹਰਮੰਦਰ ਸਾਹਿਬ।
ਜੀ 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 ਜੀ।
ਪੰਜਵਾਂ ਤਖਤ ਸਾਜਿਆ ਸੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ।
ਬੁੱਢਾ ਦਲ ਜੀ,
ਉਹ ਇਸ ਲਈ ਸਾਜਿਆ ਸੀ ਵੀ ਜਿਹੜੇ ਤਖਤ ਨੇ ਚਾਰ, ਇਹਨਾਂ ਦੀ ਰਾਖੀ ਲਈ ਸਾਜਿਆ ਗਿਆ ਸੀ।
ਗੁਰੂ ਕੀ ਫੌਜ ਜੀ।
ਗੁਰੂ ਕੀ ਫੌਜ ਇਹ ਇਸ ਲਈ ਸਾਜਿਆ ਗਿਆ ਸੀ, ਇਹਨਾਂ ਦੀ ਰਾਖੀ ਲਈ ਸਾਜਿਆ ਗਿਆ ਸੀ ਵੀ ਇਹ ਧਾਮਾਂ ਦੀ ਵੀ ਰਾਖੀ ਰੱਖੂਗਾ, ਗ੍ਰੰਥ ਦੀ ਵੀ ਰੱਖੂਗਾ ਤੇ ਇਹਨਾਂ ਜਿਹੜੇ ਗਰੀਬ ਲੋਕ ਨੇ ਇਹਨਾਂ ਦੀ ਵੀ ਰੱਖੂਗਾ। ਜਿਵੇਂ ਕਿਸਾਨ ਲੋਕ ਨੇ, ਅਸੀਂ ਸੱਚ ਲਈ ਆ ਕੇ ਖੜ੍ਹ ਗਏ, ਸਾਨੂੰ ਕਿਸੇ ਜਥੇਬੰਦੀ ਨਾਲ ਨਹੀਂ ਹੈਗਾ। ਜਥੇਬੰਦੀਆਂ ਨੇ ਉਹਨਾਂ ਨੇ ਵੀ ਸਾਥ ਦੇਣਾ, ਉਹ ਵੀ ਸਾਡੇ ਭਰਾ ਨੇ। ਕੋਈ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਮਨਾਉਂਦਾ, ਕੋਈ ਕਿਤੇ ਆ, ਉਹ ਵੀ ਆ ਜਾਣਗੇ। ਪਰ ਸਾਨੂੰ ਦੁੱਖ ਇਸ ਕਰਕੇ ਦਾ ਵੀ ਸਭ ਤੋਂ ਪਹਿਲਾਂ ਜਿਹੜੀ ਇਹਨਾਂ 'ਤੇ ਪਾਣੀ ਦੀ ਬਾਸੜ ਜਾਂ ਗੋਲੇ ਚਲਾਤੇ, ਜੇ ਉਸ ਦਿਨ ਅਸੀਂ ਹੁੰਦੇ ਤਾਂ ਇਹਨਾਂ ਦੀ ਕਿਸੇ ਦੀ ਜ਼ਰੂਰਤ ਨਹੀਂ ਸੀ, ਜਾਂ ਸੈਂਟਰ ਦੀ ਜਾਂ ਮਿਲਟਰੀ ਤੁਹਾਡੇ ਸਾਹਮਣੇ ਖੜ੍ਹੀ ਹੈ, ਤੁਹਾਡੇ ਅਸੀਂ ਜਿਹਦੇ ਵੱਲ ਅਸੀਂ ਹੱਥ ਕਰਦੇ ਹਾਂ, ਇਹਨਾਂ ਦੀ ਜ਼ਰੂਰਤ ਨਹੀਂ ਸੀ ਪੈਣੀ ਵੀ ਸਾਡੇ ਭਰਾਵਾਂ 'ਤੇ ਕੋਈ ਗੋਲੇ ਜਾਂ ਪਾਣੀ ਦੀ ਬਾਸੜ ਕਰ ਜਾਂਦਾ। ਅਸੀਂ ਹੁਣ ਇੱਥੇ ਜਿਸ ਦਿਨ ਦਾ ਮੋਰਚਾਬੰਦੀ ਸਾਡੇ ਰਾਹੀਂ ਹੋਈ ਹੈ, ਸਾਡੇ ਵੱਡੇ ਬਜ਼ੁਰਗ ਬਾਬਾ ਮਾਨ ਸਿੰਘ 96 ਕਰੋੜੀ, ਉਹਨਾਂ ਦੀ ਪਾਵਨ ਹਜ਼ੂਰੀ, ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਮੋਰਚਾਬੰਦੀ ਦੀ, ਲੰਗਰਾਂ ਦੀ। ਅਸੀਂ ਗੁਰੂ ਦੀ ਸੇਵਾ ਅਸੀਂ ਨਿਭਾ ਰਹੇ ਹਾਂ ਮੂਹਰੇ ਹੋ ਕੇ, ਜਿੰਨੀ ਵੀ ਮੋਰਚਾਬੰਦੀ ਹੋ ਰਹੀ ਆ। ਇਹ ਵੀ ਸਾਡੇ ਵੀਰ ਨੇ। ਲੜਾਈ ਹੈ ਸੱਚ ਝੂਠ ਦੀ ਹੈ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਕਿਉਂ ਅਸੀਂ ਵਿੱਚ ਸੈਂਟਰ ਦੇ ਤਾਂ ਬੈਠੇ ਹਾਂ, ਇਹ ਵੀ ਠੰਡੇ ਰਹਿਣ, ਉਹ ਵੀ ਠੰਡੇ ਰਹਿਣ। ਮੋਦੀ ਆਪਣਾ ਕੋਈ ਫੈਸਲਾ ਲੈ ਕੇ ਇਹਨਾਂ ਨੂੰ ਵੀ ਘਰ ਭੇਜੇ, ਇਹਨਾਂ ਨੂੰ ਵੀ ਭੇਜੇ। ਪੰਥ ਤਾਂ ਚੱਲਦਾ ਚੱਕਰਵਰਤੀ ਵਹੀਰ ਹੈ, ਉਹ ਇੱਥੋਂ ਕਿਤੇ ਵੀ ਜਾ ਸਕਦਾ। ਸਾਡਾ ਤਾਂ 3 ਦਿਨ ਦਾ ਪੜਾਅ ਹੁੰਦਾ, ਪਰ ਹੁਣ ਅੱਜ ਸਾਨੂੰ ਇੱਥੇ ਤਕਰੀਬਨ 10 ਤੋਂ ਵੀ 10 ਦਿਨ ਹੋ ਚੁੱਕੇ ਆ।
10 ਦਿਨ ਹੋ ਗਏ ਜੀ।
ਇਸੇ ਕਰਕੇ ਵੀ ਇਹਨਾਂ ਦਾ ਆਪਸ ਵਿੱਚ ਕੋਈ ਟੱਕਰਾ ਨਾ ਹੋਵੇ ਕਿਸੇ ਵੀ ਗੱਲ ਦਾ।
ਜੀ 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 ਜੀ
ਕਿਉਂ ਜੋ ਪਬਲਿਕ ਰਾਜ ਆ ਨਾ, ਬਹੁਤ ਗੰਦਾ ਰਾਜ ਆ ਇਹ।
ਜੀ।
ਇਹਦੇ ਵਿੱਚ ਕੋਈ ਵੀ RSS ਜਾਂ ਕੋਈ ਐਸਾ ਕਲੂਜਨ ਨਾ ਖੜਾ ਕਰਦੇ ਵੀ ਇਹਨਾਂ ਦਾ ਆਪਸ ਵਿੱਚ ਲੜਾਈ ਹੋ ਜੇ।
ਲੜਾਈ ਹੈ
ਸਾਡਾ ਆਪਣਾ ਦੇਸ਼ ਹੈ ਇਹ।
ਜੀ
ਧਰਮ ਦਾ ਜਿਹੜਾ ਧਰਮ ਹੈ ਨਾ, ਧਰਮ, ਉਹ ਧਰਮੀ ਇਨਸਾਨ ਹੋਊਗਾ, ਉਹ ਬਿਲਕੁਲ ਸਾਂਝੇ ਪੱਖ ਦੀ ਗੱਲ ਕਰੂਗਾ।
ਜੀ
ਉਹਦੇ ਲਈ ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ, ਨਾ ਕੋਈ ਸਿਕਿਉਰਿਟੀ, ਉਹਦੇ ਲਈ ਸਾਰੇ ਕੁਦਰਤ ਦੇ ਬੰਦੇ ਆ। ਉਹਦੇ ਲਈ ਕੋਈ ਸੈਂਟਰ ਨਹੀਂ ਹੈਗਾ। ਉਹਦਾ ਸੈਂਟਰ ਆ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਅਕਾਲ ਪੁਰਖ ਉਹਦਾ ਸੈਂਟਰ ਹੈ, ਹੋਰ ਸਾਡੇ ਲਈ ਕੋਈ ਸੈਂਟਰ ਨਹੀਂ।
ਜੀ ਜੀ ਜੀ
ਇਸ ਕਰਕੇ ਅਸੀਂ ਮੌਜੂਦਾ ਤਾਂ ਵਿੱਚ ਇੱਥੇ ਖੜ੍ਹੇ ਹਾਂ ਭਾਈ, ਤੁਹਾਡੇ ਹਜ਼ੂਰੀ ਦੇ ਵਿੱਚ ਮੋਰਚਾਬੰਦੀ ਤਾਂ ਅਸੀਂ ਕੀਤੀ ਹੈ।
ਜੀ।
ਵੀ ਜੇ ਇਹ ਚੜਨਗੇ ਜਾਂ ਕੋਈ ਵੀ ਹਰਕਤ ਹੁੰਦੀ ਤਾਂ ਸਭ ਤੋਂ ਪਹਿਲਾਂ ਅਸੀਂ ਅੱਗੇ ਬੈਠੇ ਹਾਂ, ਸਾਡੇ ਉੱਪਰ ਦੀ ਇਹਨਾਂ ਨੂੰ ਲੰਘਣਾ ਪਊਗਾ, ਉਸ ਤੋਂ ਬਾਅਦ ਕਿਸਾਨ ਵੀਰਾਂ ਦੀ ਵਾਰੀ ਹੈ।
ਸੋ ਤੁਸੀਂ ਭਾਵਨਾ ਸਮਝ ਸਕਦੇ ਆ, ਨਿਰਪੱਖ ਰਹਿਣ ਦੀ ਜਿਹੜੀ ਗੱਲ ਕੀਤੀ ਗਈ ਹੈ ਉੱਤੇ ਪਹਿਰਾ ਦਿੰਦੇ ਹੋਏ Nihang Singh ਸ਼੍ਰੋਮਣੀ ਬਾਬਾ ਬੁੱਢਾ ਦਲ ਜੀ ਦੇ ਵਾਰਸ। ਸੋ ਇਹਨਾਂ ਦੀ ਜਿਹੜੀ ਅਪੀਲ ਆ, ਮੈਂ ਸਾਰੀ ਕੌਮ ਨੂੰ ਜੋ ਵੀ ਵਿਦੇਸ਼ਾਂ 'ਚ ਵੱਸਦੇ ਆ ਉਹਨੂੰ ਇਹਨੂੰ ਸਮਝਣ ਤੇ ਆਪਣਾ ਫੈਸਲਾ ਬਦਲਣ। ਸੋ ਮੈਂ ਦਲਜੀਤ ਸਿੰਘ, ਕੈਮਰਾਮੈਨ ਰਣਜੋਤ ਸਿੰਘ ਦੇ ਨਾਲ ਸਿੰਘੂ Border ਤੋਂ।